ਕੰਮ ਦਾ ਸਾਰਾ ਸਿਸਟਮ ਆ ਇੱਥੇ। ਤੇ ਬਾਕੀ ਰੈਸਟੋਰੈਂਟ ਦੇ ਵਿੱਚ ਕੰਮ ਦੇ ਵਿੱਚ ਤੁਹਾਨੂੰ ਇੰਗਲਿਸ਼ ਆਉਂਦੀ ਆ ਫਲੂਐਂਟ।
ਭੈਣਾਂ ਨੱਚੀਆਂ, ਸੋਹਰੇ ਨੱਚੀਆਂ, ਦਰਾਨੀਆਂ ਜਠਾਨੀਆਂ ਇੱਕ। ਜੀ, ਤੇ ਨਵੇਂ ਦਿਨ ਦੀ ਨਵੀਂ ਸ਼ੁਰੂਆਤ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ? ਉਮੀਦ ਕਰਦੇ ਹਾਂ ਕਿ ਠੀਕ ਹੋਵੋਗੇ। ਤੇ ਫਿਰ ਉੱਠੇ, ਫਿਰ ਕਿਤੇ ਘੁੰਮਣ ਦਾ ਪਲਾਨ ਬਣ ਗਿਆ, ਹਜੇ ਪਤਾ ਨਹੀਂ ਕਿੱਥੇ ਜਾ ਰਹੇ ਆ, ਤੇ ਅਸੀਂ ਜਾ ਕੇ ਫਿਰ ਕੰਟੀਨਿਊ ਕਰਦੇ ਆ। ਮੈਂ ਬ੍ਰੇਕਫਾਸਟ ਵੀ ਨਹੀਂ ਕੀਤਾ। AVNEET ਨੂੰ ਮੈਂ ਰੈਡੀ ਕਰਤਾ। AVNEET, ਆਪਣੀ ਲੁੱਕ ਦਿਖਾਓ, ਲੁੱਕ ਦਿਖਾਓ, ਐਸੇ ਕਰੋ, ਐਸੇ ਸਟਾਈਲ, ਯੈਸ। ਤੇ AVNEET ਦੇ ਸਟਾਈਲ ਦੇਖ ਕੇ ਤੁਸੀਂ ਹੈਰਾਨ ਹੀ ਹੋਵੋਗੇ ਗੱਲਾਂ ਸੁਣ ਕੇ। ਤੇ ਹੁਣ ਅਸੀਂ ਡੇਲੀ ਵਲੌਗਿੰਗ ਕੋਸ਼ਿਸ਼ ਕਰ ਰਹੇ ਹਾਂ ਕਿ ਇਧਰੋਂ ਮੈਂ ਕਲਿੱਪ, ਉਧਰੋਂ ਦੀਪ ਕਲਿੱਪ, ਤੇ ਡੇਲੀ ਵਲੌਗ ਆਉਣਗੇ। ਤੇ ਬਾਕੀ ਹੁਣ ਅੱਗੇ ਅਸੀਂ ਦੇਖਦੇ ਹਾਂ ਕੀ ਕਰਨਾ ਕੀ ਨਹੀਂ, ਅਜੇ ਕੋਈ ਕੋਈ ਵੀ ਸਲਾਹ ਨਹੀਂ ਹੈ, ਤੇ ਜਿੱਥੇ ਵੀ ਜਾਵਾਂਗੇ ਤੁਹਾਨੂੰ ਦੱਸ ਦੂੰਗੀ। ਤੇ ਬਾਕੀ ਕਰਦੇ ਹਾਂ ਕਾਲ। ਕਹਿ ਰਹੇ ਆ ਕਿ ਕੋਈ ਚੀਜ਼ ਦੀ ਕਰਕੇ ਦੁਕਾਨ ਸਾਰੀਆਂ ਬੰਦ ਆ, ਬੱਸਾਂ ਸਭ ਕੁਝ ਬੰਦ ਆ। ਦੇਖਦੇ ਆ ਕੀ ਹੁੰਦਾ ਹੁਣ, ਬੰਦ ਹੈ ਕਿ ਨਹੀਂ। ਆ ਜਾ, ਤੈਨੂੰ ਆਉਣੀ ਟਾਈਮ ਹੀ ਬਹੁਤ ਲੱਗਦਾ। ਹਜੇ ਬੰਦ ਕਰਕੇ ਆਟੋ ਵਗੈਰਾ ਤਾਂ ਚੱਲ ਰਿਹਾ ਵਾ, ਕਿ ਕਹਿ ਰਹੇ ਆ ਕਿ ਬੰਦ ਹੈ ਇਹ ਸਾਰਾ ਕੁਝ, ਛੁੱਟੀ ਹੈ, ਪਤਾ ਨਹੀਂ ਕਿਸ ਚੀਜ਼ ਦੀ ਹੈ, ਮੈਨੂੰ ਨਹੀਂ ਪਤਾ। ਬਾਕੀ ਧੁੱਪ ਬਹੁਤ ਸੋਹਣੀ ਲੱਗੀ ਹੈ ਤੇ ਅਸੀਂ ਨਾਨੀ ਘਰ ਚੱਲੇ ਹਾਂ ਦੁਬਾਰਾ ਤੋਂ। ਉਸ ਦਿਨ ਮੈਨੂੰ ਬਹੁਤ ਜਲਦੀ ਜਲਦੀ ਸੀ ਤੇ ਅੱਜ ਆਪਾਂ ਸਾਰੇ ਜਾ ਰਹੇ ਹਾਂ। ਦੇਖੋ, ਅਸੀਂ ਆਟੋ ਦੇਖਣ ਆਏ ਹਾਂ ਵੀ ਚੱਲ ਰਿਹਾ, ਮੈਂ ਕੈਬ ਦੇਖੀ ਹਾਂ।
ਪੇਨ ਕਿਲਰ ਵੀ ਖਾਧੀ ਕਿ ਚੱਲ ਨਸ਼ੇ 'ਚ ਨੀਂਦ ਆ ਜਾਵੇ, ਨਹੀਂ ਆਈ ਉਹਦੇ ਨਾਲ ਵੀ। ਛੇ ਵਜੇ ਆਈ ਸਵੇਰੇ।
ਉਹ ਜੀ, ਅੱਜ ਸਾਰੇ ਕਹਿੰਦੇ ਚਾਹ ਪੀਵਾਂਗੇ ਖੁਸ਼ ਦੇ ਹੱਥ ਦੀ, ਤੇ ਕਹਿੰਦੇ ਚਾਹ ਚਾਹ ਚਾਹ, ਕਿੰਨੇ ਪੀਣੀ ਚਾਹ, ਸਬਸਕ੍ਰਾਈਬਰ ਵੀ ਆਓ ਚਾਹ ਪੀਓ। ਤੇ ਗੱਲ ਇਦਾਂ ਹੈ ਕਿ ਬਹੁਤ ਜ਼ਿਆਦਾ ਸੀਗਾ ਕਿ ਮਨ ਅੱਜ ਦਾ ਦਿਨ ਫੇਰ ਕਿਤੇ ਜਾ ਕੇ ਟਾਈਮ ਸਪੈਂਡ ਕੀਤਾ ਜਾਵੇ। ਮੰਮੀ ਹੋਣੀ ਕਿਤੇ ਜਾਣਾ ਸੀਗਾ, ਉਹਨਾਂ ਨੇ ਨਾ ਕਰ ਦਿੱਤੀ। ਤੇ ਫੇਰ ਮੇਰਾ ਨੀਤਾ ਬਸ ਸ਼ਰਾਰਤਾਂ ਤੇ ਸ਼ਰਾਰਤਾਂ, ਸ਼ਰਾਰਤਾਂ ਤੇ ਸ਼ਰਾਰਤਾਂ, ਉਹ ਭੱਜ ਗਿਆ ਈ, ਉਹ ਭੱਜ ਗਿਆ ਈ ਗੋਲਾ ਜਿਹਾ। ਫਿਰ ਅਸੀਂ ਆ ਗਏ ਮੇਰੇ ਨਾਨਕੇ, ਤੇ ਹੁਣ ਸਾਰੇ ਕਹਿੰਦੇ ਭਟੂਰੇ ਖਾ ਕੇ, ਚਨੇ ਖਾ ਕੇ, ਤੇ ਹੁਣ ਅਸੀਂ ਪੀਵਾਂਗੇ ਚਾਹ, ਗਰਮਾ ਗਰਮ ਚਾय। ਜੋ ਖੁਸ਼ ਦੇ ਹੱਥ ਦੀ ਚਾਹ ਪੀ ਲੂਗਾ ਨਾ, ਬਸ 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 ਹੀ ਕਰਾਊਗਾ ਫਿਰ। ਪਤਾ ਨਹੀਂ ਵੈਸੇ ਬਣਾਉਣ ਤਾਂ ਮੈਂ ਰੱਖ ਦਿੱਤੀ ਹੈ। ਤੇ ਉਹ ਬੋਲਦੇ ਨੇ ਜਿਹਦੇ ਘਰ ਜਾਓ ਪਹਿਲਾਂ ਚਾਹ, ਚਾਹ ਪੀਵਾਂਗੇ ਚਾਹ। ਤੇ ਕੱਪ ਮੇਰੇ ਰੈਡੀ ਆ, ਤੇ ਬਾਕੀ ਚਾਹ ਲੈ ਕੇ ਜਾਂਦੇ ਆ, ਫਿਰ ਮੈਂ ਦੱਸੂਗੀ ਕਿਵੇਂ ਦੀ ਬਣੀ ਆ। ਉਹ ਭਾਲੂਆ, ਉਹ ਭਾਲੂ, ਸਾਰਿਆਂ ਨੂੰ ਅੱਤ ਚੱਕੀ ਪਈ ਚੀਜੀ, ਇਹ ਉਹ ਘੁੰਮਣ ਘੁੰਮਣ ਹੋਇਆ ਪਿਆ। ਟਿੱਡੀ ਪਿੱਡੀ, ਤੂੰ ਮੇਰੇ ਨਾਨਕੇ ਕਿਉਂ ਆਈ? ਤੂੰ ਮੇਰੇ ਨਾਨਕੇ ਕਿਉਂ ਆਈ? ਗੋਲਾ ਜਿਹਾ। ਹੁਣ ਆਪਾਂ ਉਦੋਂ ਜਾਵਾਂਗੇ ਜਦੋਂ ਦੀਪ ਜੀ ਆਉਣਗੇ। ਤੇ ਚਾਹ ਤੇ ਕੱਢ ਰਹੀ ਚਾਹ, ਚਾਹ ਕੜੀ ਜਾਂਦੀ ਹੈ ਜੀ, ਚਾਹ ਕੜੀ ਜਾਂਦੀ ਹੈ।
ਤੇ ਅੱਜ ਕਹਿੰਦੇ ਮੌਸਮ ਜਿਹੜਾ ਆ ਐਨ ਪੂਰਾ ਵਧੀਆ ਆ, ਗਰਮੀ ਵੀ ਆ ਤੇ ਠੰਡ ਠੰਡ ਤੇ ਹੈ ਨਹੀਂ। ਸਵੇਰੇ ਸਵੇਰੇ ਪਹਿਲਾਂ ਹਵਾ ਜੀ ਚੱਲਦੀ ਸੀ, ਪਰ ਮੈਂ ਹੁਣ ਨਹਾ ਧੋ ਕੇ ਨਿਕਲਿਆ ਤੇ ਹੁਣ ਜਿਹੜਾ ਮੌਸਮ ਆ ਉਹ ਵਧੀਆ ਆ, ਐਨ ਧੁੱਪ ਲੱਗੀ ਆ। ਜੇ ਮੈਂ ਅੱਧੀਆਂ ਬਾਹਾਂ ਦੀ ਵੀ ਪਾ ਕੇ ਨਿਕਲਾਂ ਤਾਂ ਵੀ ਮੈਨੂੰ ਕੋਈ ਠੰਡ ਨਹੀਂ ਲੱਗੂਗੀ, ਇਦਾਂ ਦਾ ਮੌਸਮ ਆ। ਤਾਂ ਹੀ ਮੈਂ ਵਾਰ-ਵਾਰ ਕਹਿੰਦਾ ਹੁੰਦਾ ਵੀ PORTUGAL 'ਚ ਕੰਮ ਚਾਹੇ ਹੋਵੇ ਚਾਹੇ ਨਾ ਹੋਵੇ, ਪਰ ਜਿਹੜਾ ਮੌਸਮ ਆ ਉਹ ਅੱਤ ਦਾ ਹੁੰਦਾ। ਤੇ ਬਾਕੀ ਮੈਨੂੰ ਕਈ ਕਮੈਂਟ ਵੀ ਆਏ ਸੀਗੇ ਇਸ ਚੀਜ਼ ਦੇ ਵੀ ਹਨਾ ਵੀ ਭਾਜੀ PORTUGAL ਵਿੱਚ ਕੰਮ ਦੇ ਹਾਲਾਤ ਦੱਸੋ ਹਨਾ। ਤੇ ਕੰਮ ਦੇ ਹਾਲਾਤ ਇਦਾਂ ਵੀ ਮੈਂ ਹਜੇ PORTUGAL ਦਾ ਪੂਰਾ ਭੇਤੀ ਨਹੀਂ ਹੈਗਾ। ਮੈਂ ਜਿੱਥੇ ਹੈਗਾ ਆ, ਮੈਂ ਹੈਗਾ ਅਲਬੂਫੇਰਾ ਸਿਟੀ ਦੇ ਵਿੱਚ। ਜਿਹੜੀ ਇਹ ਸਿਟੀ ਹੈਗੀ ਬੀਚ ਦੇ ਉੱਤੇ ਆ, ਸਾਰਾ ਬੀਚ ਏਰੀਆ ਆ ਹਨਾ। ਤੇ ਜਿਹੜਾ ਬੀਚ ਏਰੀਏ ਤੇ ਤੁਹਾਨੂੰ ਪਤਾ ਹੀ ਆ, ਫਿਰ ਬੀਚ ਏਰੀਏ ਤੇ ਕੰਮ ਹੁੰਦਾ ਗਰਮੀਆਂ ਦੇ ਵਿੱਚ, ਸਮਰ ਦੇ ਵਿੱਚ ਹਨਾ, ਤੇ ਸਰਦੀਆਂ ਵਿੰਟਰ ਦੇ ਵਿੱਚ ਇਹ ਬੰਦ ਹੋ ਜਾਂਦਾ। ਤੇ ਇੱਥੇ ਮੋਸਟਲੀ ਜਿਹੜਾ ਕੰਮ ਆ, ਮਤਲਬ ਇੱਥੇ ਰੈਸਟੋਰੈਂਟ ਦਾ ਹੀ ਕੰਮ ਕਰਦੇ ਮੁੰਡੇ। ਤੇ ਜਿਹੜਾ ਜੇ ਆਪਾਂ ਗੱਲ ਕਰੀਏ ਕੰਸਟਰਕਸ਼ਨ ਦੇ ਕੰਮ ਦੀ, ਉਹ ਇੱਥੇ ਹਾਰਡ ਆ। ਮਤਲਬ ਪੈਰਿਸ ਜਿੱਦਾਂ ਮੈਂ ਫਰਾਂਸ ਕਰਦਾ ਸੀ ਕੰਮ, ਉਹਦੇ ਮੁਤਾ ਉਹਦੇ ਮੁਕਾਬਲੇ ਜਿਹੜਾ ਇੱਥੇ ਕੰਮ ਆ ਉਹ ਹਾਰਡ ਆ ਥੋੜ੍ਹਾ। ਮਤਲਬ ਕੁਛ ਮਤਲਬ ਜਿੱਦਾਂ ਹੁਣ ਇੱਥੇ ਹੈਗਾ ਕਿ ਨਵੇਂ ਘਰ ਬਣਨ ਦਾ ਕੰਮ, ਕਿ ਨਵੇਂ ਨਵੇਂ ਘਰ ਬਣਦੇ ਪਏ, ਡਿਵੈਲਪਮੈਂਟ ਹੁੰਦੀ ਪਈ ਆ ਹਨਾ। ਤੇ ਨਵੇਂ ਘਰਾਂ ਦੇ ਵਿੱਚ ਬਲੋਕ ਬਲੂਕ ਹੁੰਦੇ ਆ ਇੱਟਾਂ ਦੇ ਹਨਾ, ਉਹ ਚੱਕਣੇ ਚੁੱਕਣੇ ਹੁੰਦੇ ਆ, ਤੇ ਉਹ ਕੰਮ ਜਿਹੜਾ ਆ ਉਹ ਥੋੜ੍ਹਾ ਹਾਰਡ ਆ। ਤੇ ਜਿਹੜਾ ਫਰਾਂਸ ਆ ਉੱਥੇ ਜ਼ਿਆਦਾ ਕੰਮ ਹੈਗਾ ਰਿਪੇਅਰ, ਮਤਲਬ ਮੇਨਟੇਨੈਂਸ ਦਾ, ਕਿ ਮਤਲਬ ਘਰ ਦਾ ਰੰਗ ਕਰਨਾ, ਘਰ 'ਚ ਪਲੰਬਰੀ, ਮਤਲਬ ਮਤਲਬ ਘਰ ਬਣਿਆ ਹੁੰਦਾ ਉਹਨੂੰ ਰਿਪੇਅਰ ਕਰਨਾ, ਜਾਂ ਪੁਰਾਣੇ ਘਰਾਂ ਨੂੰ ਰਿਪੇਅਰ ਕਰਨਾ, ਤੇ ਉੱਥੇ ਮੇਨ ਕੰਮ ਇਹ ਆ। ਤੇ ਇਹ ਜਿਹੜੀਆਂ ਪੌੜੀਆਂ ਸਾਰੀਆਂ ਉੱਤਰ ਕੇ ਤੇ ਫਿਰ ਮੈਨੂੰ ਥੱਲੇ ਜਾਣਾ ਪੈਂਦਾ। ਤੇ ਮੈਂ ਵੀ ਹੁਣ ਆਪਣੇ ਮਾੜਾ ਜਿਹਾ ਇੱਕ ਕੰਮ ਚੱਲਾ ਸੀਗਾ, ਤੇ ਜਿੱਦਾਂ ਕੰਮ ਦਾ ਸਾਰਾ ਸਿਸਟਮ ਆ ਇੱਥੇ। ਤੇ ਬਾਕੀ ਰੈਸਟੋਰੈਂਟ ਦੇ ਵਿੱਚ ਕੰਮ ਦੇ ਵਿੱਚ ਤੁਹਾਨੂੰ ਇੰਗਲਿਸ਼ ਆਉਂਦੀ ਆ ਫਲੂਐਂਟ ਤੇ ਬਹੁਤ ਵਧੀਆ ਗੱਲ ਆ। ਤੇ ਜੇ ਪੁਰਤਗੀਸ਼ੀ ਵੀ ਨਾਲ ਆਉਂਦੀ ਆ ਫਿਰ ਤੇ ਸੋਨੇ ਤੇ ਸੁਹਾਗਾ ਹੀ ਆ ਨਾ, ਫਿਰ ਤੁਹਾਨੂੰ ਕੰਮ ਦੀ ਪ੍ਰੋਬਲਮ ਨਹੀਂ ਹੈਗੀ ਸੀਜ਼ਨ ਦੇ ਵਿੱਚ। ਬਾਕੀ ਜਦੋਂ ਸੀਜ਼ਨ ਸ਼ੁਰੂ ਹੁੰਦਾ ਆ ਤੇ ਕੋਈ ਵੀ ਮਤਲਬ ਇੱਦਾਂ ਨਹੀਂ ਉਹ ਦੇਖਦੇ, ਕੋਈ ਸਪੈਸੀਫਿਕ ਗੁਣ ਨਹੀਂ ਦੇਖਦੇ, ਉਹ ਚੁੱਪ ਕਰਕੇ ਰੱਖ ਲੈਂਦੇ ਆ ਬੰਦੇ ਨੂੰ। ਤੇ ਹੁਣ ਜਿੱਦਾਂ ਆਫ ਸੀਜ਼ਨ ਆ ਤੇ ਹਜੇ ਬੰਦ ਆ ਜਿੱਦਾਂ ਸਾਰਾ ਸਿਸਟਮ। ਹੁਣ ਸਾਹਮਣੇ ਵੀ ਰੈਸਟੋਰੈਂਟ ਆ, ਸਾਰੇ ਰੈਸਟੋਰੈਂਟ ਬੰਦ ਆ ਤੇ ਆਫ ਸੀਜ਼ਨ ਦੇ ਵਿੱਚ ਬੰਦ ਹੋ ਜਾਂਦੇ ਆ। ਆ ਚਰਚ ਵਾਲਿਆਂ ਦਾ ਦਫ਼ਤਰ ਆ ਇੱਥੇ, ਤੇ ਚਰਚ ਦੇ ਜਿੱਦਾਂ ਆਪਾਂ ਗੁਰਦੁਆਰੇ ਜਾ ਕੇ ਪਾਠ ਕਰਾਈਦਾ, ਇੱਥੇ ਕੁਛ ਕਰਾਉਣਾ ਤੇ ਕਰਾ। ਹਰ ਇੱਕ ਥਾਂ ਤੇ ਤੁਸੀਂ ਹੁਣ ਆਉਣਾ ਕੰਸਟਰਕਸ਼ਨ ਦਾ ਕੰਮ ਚੱਲਣ ਡਿਆ ਆ। ਜਿਹਦੇ ਹੱਥ 'ਚ ਤਾਂ ਗੁਣ ਆ ਕੋਈ, ਉਹਦੇ ਲਈ ਤਾਂ ਮਤਲਬ ਬਹੁਤ ਵਧੀਆ ਗੱਲ ਆ ਕਿ ਹਾਂ ਕੋਈ ਕੁਛ ਵੀ ਉਹਦੇ ਲਈ ਵਧੀਆ ਹੋਣਾ, ਬੰਦੇ ਦੇ ਹੱਥ ਗੁਣ ਆ, ਦੇਖ ਲਾ ਫੋਨ ਚਲਾਉਂਦਾ ਬੈਠਾ। ਤੇ ਗੁਣ ਗੁਣ ਦੀ ਗੱਲ ਆ। ਹੁਣ ਉਹ ਵਿਚਾਰਾ ਆ, ਉਹ ਹੈਲਪਰ ਆ, ਉਹਨੂੰ ਲਾਇਆ ਹੋਇਆ ਉਹਦੇ ਵਾਸਤੇ ਕੰਮ ਕੱਢਣ ਵਾਸਤੇ। ਤੇ ਬਾਕੀ ਤੁਸੀਂ ਇੱਧਰ ਦੇਖ ਸਕਦੇ ਆ ਸਾਰਾ ਹੀ ਹਨਾ, ਜਿੱਦਾਂ ਵੀ ਇਹੀ ਗੱਲ ਆ ਕਿ ਮਤਲਬ ਕੁਛ ਨਾ ਕੁਛ ਕੋਈ ਨਾ ਕੋਈ ਕੰਮ ਜਿਹੜਾ ਉਹ ਸਿੱਖ ਕੇ ਆਉਣਾ ਚਾਹੀਦਾ ਆ, ਤੇ ਕੰਮ ਜਿਹੜਾ ਉਹ ਜ਼ਰੂਰੀ ਆ ਸਿੱਖਣਾ ਹਨਾ। ਸੋ ਇਹ ਹੈਗੀ ਆ ਜੀ ਸਾਡੀ ਬੀਚ, ਜਿੱਥੇ ਲੋਕੀ ਆਉਂਦੇ ਆ ਘੁੰਮਣ ਫਿਰਨ, ਤੇ ਜਿੱਦਣ ਧੁੱਪ ਲੱਗੀ ਹੁੰਦੀ ਆ ਉਦਣ ਵਧੀਆ ਹੋ ਜਾਂਦਾ ਇੱਥੇ ਸਿਸਟਮ। ਹਾਂ ਇਹਦਾ ਏਰੀਆ ਆ, ਤੇ ਮੇਰਾ ਘਰ ਵੀ ਉੱਧਰ ਹੀ ਪੈਂਦਾ, ਹੁਣ ਮੈਂ ਉੱਧਰ ਨਹੀਂ ਜਾਣਾ ਤੇ ਤੁਹਾਨੂੰ ਦਿਖਾਉਣਾ ਰੌਣਕ ਮੇਲਾ। ਆਹ ਕੁੱਤੇ ਬਹੁਤ ਰੱਖੇ ਇੱਥੇ ਲੋਕਾਂ ਨੇ। ਤੇ ਆਹ ਹੈਗੀ ਬੀਚ। ਸੋ ਇੱਥੇ ਜਿਹੜੀਆਂ ਆ ਰੌਣਕਾਂ ਲੱਗੀਆਂ ਹੀ ਰਹਿੰਦੀਆਂ ਆ, ਕੋਈ ਨਾ ਕੁਝ ਹੁੰਦਾ ਹੀ ਰਹਿੰਦਾ ਇੱਥੇ। ਉਧਰ ਮੁੰਡੇ ਵਾਲੀਬਾਲ ਸਾਈਡ ਵਾਲੀਬਾਲ ਖੇਡਦੇ ਹੁੰਦੇ ਆ ਮੁੰਡੇ, ਕੁਝ ਕਦੀ ਕਦੀ ਆਪਣੇ ਪੰਜਾਬੀ ਹੁੰਦੇ, ਕਦੀ ਕਦੀ ਗੋਰੇ ਲੱਗੇ ਹੁੰਦੇ। ਸੋ ਇੱਧਰ ਵੀ ਵਧੀਆ ਆ ਮਾਹੌਲ ਤੇ ਇਸ ਬੀਚ ਦਾ ਕਰਕੇ ਹੀ ਲੋਕ ਇੱਥੇ ਆਉਂਦੇ ਆ ਤੇ ਇੱਥੇ ਵਿਜ਼ਟਰ ਜਿਹੜੇ ਆ ਉਹ ਸਾਰੇ ਇਸ ਬੀਚ ਦਾ ਕਰਕੇ ਹੀ ਆਉਂਦੇ ਆ। ਸੋ ਇੱਥੇ ਰੌਣਕਾਂ ਲੱਗੀਆਂ ਰਹਿੰਦੀਆਂ ਆ ਤੇ ਹੁਣ ਹਜੇ ਹੈ ਨਹੀਂ, ਜਦੋਂ ਮਤਲਬ ਸੀਜ਼ਨ ਹੁੰਦਾ ਇੱਥੇ ਜਗ੍ਹਾ ਨਹੀਂ ਹੁੰਦੀ ਆ। ਸਾਰੇ ਜਿਹੜੇ ਬੀਚ ਦੇ ਉੱਤੇ ਉਹ ਜਿਹੜੇ ਕੀ ਹੁੰਦੇ, ਉਹ ਬੀਚ ਬੈੱਡ ਜੇ ਹੁੰਦੇ ਜਿਹੜੇ ਬੀਚ ਦੇ ਉੱਤੇ ਰੱਖੇ ਹੁੰਦੇ, ਉਹ ਸਾਰੇ ਹੁੰਦੇ ਆ ਤੇ ਉਹਦਾ ਕਰਕੇ ਫਿਰ ਸਾਰੀਆਂ ਰੌਣਕਾਂ ਹੁੰਦੀਆਂ। ਤੇ ਹੁਣ ਹਵਾ ਵੀ ਬਹੁਤ ਚੱਲਦੀ ਪਈ ਆ ਤੇ ਉਹਦਾ ਕਰਕੇ ਥੋੜ੍ਹੀ ਪਤਾ ਨਹੀਂ ਵਾਇਸ ਕੁਆਲਿਟੀ ਵਧੀਆ ਆਊਗੀ ਕਿ ਨਹੀਂ ਆਊਗੀ, ਪਰ ਮਤਲਬ ਵਧੀਆ ਆ ਸਾਰਾ ਆਲ ਗੁੱਡ ਆ। ਤੇ ਬਾਕੀ ਮੈਂ ਕੰਮ ਆਇਆ ਸੀ ਤੇ ਉਹ ਕੰਮ ਮੇਰਾ ਹੋ ਗਿਆ। ਮੈਂ ਬੰਦੇ ਨੂੰ ਮਿਲਣਾ ਸੀ ਇੱਕ ਨੂੰ, ਉਹ ਮਿਲਿਆ। ਹਵਾ ਬਹੁਤ ਜ਼ਿਆਦਾ ਤੇਜ਼ ਹੈ, ਮੈਨੂੰ ਨਹੀਂ ਲੱਗਦਾ ਆਵਾਜ਼ ਦੀ ਕੁਆਲਿਟੀ ਵਧੀਆ ਆਉਂਦੀ ਹੋਊਗੀ। ਸੋ ਕਰਦੇ ਹਾਂ ਬਾਅਦ ਚ।
ਮੰਦਰ ਸਜਾਇਆ ਏ, ਆਓ ਮਾਤ ਜੀ, ਤੁਹਾਡਾ ਮੰਦਰ ਸਜਾਇਆ ਏ। ਅੱਗੇ ਜੋਤ ਜਗਾ ਕੇ ਤੁਹਾਨੂੰ ਘਰ ਚ ਬੁਲਾਇਆ ਏ, ਆਓ ਮਾਤ ਜੀ। ਘੁੰਮ ਘੁੰਮ ਕੇ ਮੰਦਰ ਸਜਾਇਆ ਏ। ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਜਠਾਨੀਆਂ। ਪੇਕੇ ਦੋ ਘੁੰਮ ਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ, ਦਰਾਨੀਆਂ ਜਠਾਨੀਆਂ, ਪੇਕੇ ਦੋਵੇਂ। ਪਤੰਗਾਂ ਕਿੰਨੀਆਂ ਉੱਡ ਰਹੀਆਂ ਨੇ ਤੇ ਪਤੰਗਾਂ, ਪਤੰਗੇ को क्या बोलते हैं? मतलब काइट क्या बोलते हैं? ਹਾਂਜੀ, ਤੇ ਅਸੀਂ ਆ ਗਏ ਨਾਨੀ ਘਰ, ਇੰਜੋਏ ਕਰਦੇ, ਧੁੱਪੇ ਬਹਿ ਕੇ ਮੂੰਗਫਲੀ ਖਾ, ਗਾਵਾ ਖਾ, ਬਨਾਨਾ ਖਾ। ਕਿਆ ਬਨਾਨਾ ਹੀ ਹੈ, ਖਾਣਾ ਹੀ ਹੈ, ਖਾਣਾ ਹੀ ਹੈ। ਤੇ ਅਸੀਂ ਆ ਗਏ ਘਰ ਨਾਨੀ ਘਰੋਂ ਘੁੰਮ ਕੇ, ਦੁਬਾਰਾ ਤੋਂ ਖਾ ਪੀ ਕੇ। ਬਸ ਵੀ ਕਰਿਆ ਕਰ ਭਾਜੀ, ਬਸ ਵੀ ਕਰਿਆ ਕਰ। ਚੀਜ਼ੀਆਂ ਨੂੰ ਖਾਈ ਜਾਣਾ, ਖਾਈ ਜਾਣਾ। ਤੂੰ ਲੋਕਾਂ ਨੂੰ ਕੀ ਕਹਿੰਦਾ, ਤੂੰ ਆਪ ਹੀ ਡਰ ਜਾਂਦੀ ਆ। ਜੰਮੂ, ਤੈਨੂੰ ਨਹੀਂ ਮਿਲਣੀ ਕੋਈ ਚੀਜ਼ੀ ਚੂਚੀ। ਚੁੱਪ। ਚੀਜ਼ੀ ਖਾਣੀ, ਚੀਜ਼ੀ ਖਾਣੀ। ਤੂੰ ਡਾਂਟ, ਤੁਸੀਂ ਡਾਂਟੋ ਕਿ ਨਹੀਂ ਮਿਲਣੀ ਚੀਜ਼ੀ। ਹਾਂਜੀ, ਤੇ ਅਸੀਂ ਆ ਗਏ ਹਾਂ, ਹੁਣ ਟਾਇਰਡ ਹੋ ਗਏ ਹਾਂ। ਮੇਰਾ ਰੋਜ਼ ਦਾ ਘੁੰਮਣਾ ਲੱਗਿਆ, ਕਦੀ ਇੱਧਰ ਘੁੰਮਣਾ, ਕਦੀ ਉੱਧਰ ਘੁੰਮਣਾ, ਘੁੰਮੀ ਜਾਣਾ, ਘੁੰਮੀ ਜਾਣਾ। ਹੁਣ ਕਰੂੰਗੀ ਮੈਂ ਰੈਸਟ। ਥੋੜਾ ਜਿਹਾ ਖਲਾਰਾ ਚੱਕ ਲਿਓ, ਕਿਤੇ ਜਾਓ, ਖਲਾਰਾ ਪਾ ਕੇ ਜਾਈਦਾ ਤੇ ਆ ਕੇ ਸਮੇਟੀਦਾ। ਇੰਨੀ ਕਾਹਲੀ ਹੁੰਦੀ ਚੱਲ ਜਾਈਏ। ਤੇ ਬਾਕੀ ਘੁੰਮ ਘੁੰਮ ਆਏ ਆ, ਹੁਣ ਮੈਂ ਥੋੜੀ ਦੇਰ ਬੈਠੂੰਗੀ, ਦੀਪ ਜੀ ਨਾਲ ਕਰੂੰਗੀ ਗੱਲਾਂ। ਉਹਨਾਂ ਨੂੰ ਸਾ ਸੋਣਾ ਬਹੁਤ ਪਸੰਦ ਹੈ, ਸੋਈ ਜਾਣਾ, ਸੋਈ ਜਾਣਾ। ਮੈਂ ਹੁਣ ਕਿਹਾ, ਮੈਂ ਕਿਹਾ ਉੱਠ ਕੇ ਕੋਈ ਗੱਲਬਾਤ ਵੀ ਕਰ ਲਓ, ਕਿ ਸੋਈ ਜਾਣਾ। ਕਹਿੰਦੇ ਸੋ ਕੇ ਉੱਠ ਗਿਆ ਵਾਂ ਤੇ ਹੁਣ ਤੇਰੇ ਨਾਲ ਕਰਦਾ ਗੱਲਾਂ। ਚਲੋ ਬਾਕੀ ਆਪਾਂ ਕੰਟੀਨਿਊ ਕਰਦੇ ਹਾਂ ਥੋੜੀ ਦੇਰ ਤੱਕ। ਅੱਛੀ ਕਿੱਦਾਂ ਕਰੂਗਾ ਪਾਪਾ ਨੂੰ ਗੁੱਸਾ?
ਪਾਪਾ ਅੱਜ ਫੋਨ ਹੀ ਨਹੀਂ ਕਰਦੇ ਪਏ ਭਾਵਾ, ਪਤਾ ਨਹੀਂ ਕਹਿੰਦੇ ਮੈਂ ਕਬੱਡੀ ਦਾ ਮੈਚ ਦੇਖਣਾ। ਤੂੰ ਕਹਿ ਦੀ ਤੂੰ ਕਦ ਖਾਣਾ ਮੈਂ। ਅਸੀਂ ਸੋਚ ਰਹੇ ਸੀ ਬਾਹਰ ਖਾਣ ਚੱਲ ਜਾਈਏ ਡਿਨਰ ਡਿਨਰ ਡਿਨਰ। ਫਿਰ ਅਸੀਂ ਖਾਧੀ ਜੀਰੇ ਵਾਲੀ ਪਰੌਂਠੀ ਐਂਡ ਮਲਾਈ ਐਂਡ ਚਾਹ। ਜਿਹੜੇ ਖਾਂਦੇ ਹੋਣਗੇ, ਜਦੋਂ ਮੈਂ ਬਣਾਉਂਦੀ ਹੁੰਦੀ ਸੀ ਦੀਪ ਨੂੰ ਬੜੀ ਪਸੰਦ ਆਈ ਸੀ। ਦੀਪ ਕਹਿੰਦੇ ਮੈਂ ਤਾਂ ਪਹਿਲੀ ਵਾਰੀ ਖਾਧੀ। ਜਦੋਂ ਇਦਾਂ ਰੋਟੀ ਵਾਲੀ ਬਣਾਓ ਨਾ ਜੀਰੇ ਵਾਲੀ ਪਰੌਂਠੀ ਬਹੁਤ ਸਵਾਦ ਬਣਦੀ ਹੈ। ਕਈ ਵਾਰੀ ਬਾਹਰਲਾ ਛੱਡ ਕੇ ਤੇ ਘਰ ਦੀ ਰੋਟੀ ਖਾਓ ਤੇ ਸਵਾਦ ਹੀ ਵੱਖਰਾ। ਖਾਣੀ ਮੈਂ ਇੱਕ ਸੀ, ਖਾਂਦੀਆਂ ਤਿੰਨ। ਪਾਪਾ ਨੂੰ ਕਿੱਦਾਂ ਡਾਂਟੂਗਾ। ਚੀਜ਼ਾਂ ਲੈ ਆਂਦੀ ਨਟਖਟ, ਦੋ ਦੋ ਪੈਕਟ ਖਾਂਦੀ ਐ ਨਹੀਂ।